ਹਾਂਜੀ ਖੜਿਆ ਰਾਜਵੰਤ ਰੋਡ ਦਰਾਹ ਦੇ ਉੱਪਰ ਜਿੱਥੇ ਕਿ ਜੋ ਰੋਡ ਦੀ ਬਹੁਤ ਖਸਤਾਹਾਲ ਹੋ ਚੁੱਕੀ ਸੀ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਭਾਰੀ ਦਿੱਕਤ ਦਾ ਸੰਭਾਲਣਾ ਕਰਨਾ ਪੈਂਦਾ ਸੀ ਅੱਜ ਹਾਈਵੇ ਥਾਰਟੀ ਆਫ ਇੰਡੀਆ ਦੇ ਜੋ ਅਧਿਕਾਰੀ ਆਏ ਨੇ ਉਹ ਇੱਥੇ ਜੋ ਇੰਟਰਲੌਕ ਟੈਲਾਂ ਦਾ ਇੱਥੇ ਟੈਂਪਰੇਰੀ ਜੋ ਕੰਮ ਸ਼ੁਰੂ ਕਰਨ ਜਾ ਰਹੇ ਨੇ ਜੀ ਮੇਰਾ ਨਾਮ ਅਮਿਤ ਦੇਹਲ ਹੈ ਮੈਂ ਹਾਈਵੇ ਇੰਜੀਨੀਅਰ ਨੈਸ਼ਨਲ ਹਾਈਵੇਅ ਮੈਂ ਕੰਮ ਕਰ ਰਹਾ ਹੂੰ ਤੋ ਅਭੀ ਜੋ ਇਹ ਯਹਾਂ ਪੇ ਸਮੱਸਿਆ ਲੋਕੋ ਕੋ ਸਰਵਿਸ ਰੋਡ ਬਾਰ ਬਾਰ ਟੁੱਟ ਰਹਾ ਸਰ ਇਹ ਦੋ ਰਾਹਾ ਦਾ तो इसके लिए एक तो ये हम आर ड्रेन का यहाँ पे प्रोविजन है हमारा ड्रेन बनाएंगे और जो ये सर्विस रोड बार बार टूट रहा है वाटर लॉगिंग की वजह से यहाँ पे हम लोग पेवर ब्लॉक का भी लगा देंगे क्योंकि तो अभी हमारा एक टेंडर लगा हुआ है कंक्रीट ब्लॉक कंक्रीट रोड का उसमें अभी टाइम लग जाएगा छह से सात महीने में तो उससे पहले पहले हम लोग यहाँ पे पेवर ब्लॉक लगा देंगे ताकि किसी भी तरह की कोई समस्या ना आए लोगों को हाँ जी किन्ने मतलब एरिया हम लगाएंगे तक सौ से डेढ़ सौ मीटर का एरिया जहाँ जहाँ पे हमारा खराब हो चुका है यहाँ तो रोड बिल्कुल ठीक दिख रहा है तो जो मैंने की सौ से एक सौ बीस मीटर का एरिया है जो खराब है, है तो उसी में प्योर ब्लॉक हमारे यहाँ लगा दे जिस तरह के जो राज हालत तो है जी इस तक जो कंक्रीट रोड है सात महीने इसमें लग जायेंगे सर पढ़ने में ਤੋਂ ਉਸ ਤੋਂ ਪਹਿਲੇ ਪਹਿਲੇ ਮੈਂ ਉਹ ਹੀ ਆਪਕੋ ਬਤਾਇਆ ਜੋ ਪੇਵਰ ਬਲੋਕ ਕੰਮ ਯਹਾਂ ਪੇ ਕੰਮ ਸ਼ੁਰੂ ਕਰ ਦੇਗੇ ਸਰ ਅ ਕਿੰਨੇ ਦਿਨ ਚ ਕੰਮ ਆਪ ਮੰਨ ਕੇ ਚੱਲੀਏ 20 ਦਿਨ 15 ਡੇਸ ਹਮ ਇਹ ਖਤਮ ਕਰ ਦੇਗੇ ਸਰ ਪੇਵਰ 15 ਦਿਨ ਦੇ ਵਿੱਚ ਹਾਂ 15 ਦਿਨ ਦੇ ਅੰਦਰ ਅੰਦਰ ਹੋ ਜਾਏਗਾ ਸਰ ਸਾਡੇ ਨਾਲ ਨਗਰ ਕੌਂਸਲ ਦੇ ਜੋ ਸੁਪਰਡੈਂਟ ਨੇ ਬਿਸ਼ਨਦਾ ਜੀ ਉੱਥੇ ਪੁੱਜੇ ਨੇ ਤੇ ਉਹਨਾਂ ਨਾਲ ਕਰਦਿਆਂ ਗੱਲਬਾਤ ਅੱਜ 10 ਸਭ ਤੁਹਾਡਾ ਸਵਾਗਤ ਹੈ ਨਮਸਕਾਰ ਜੀ ਹਾਂ ਤੇ ਤੁਸੀਂ ਅੱਜ ਇੱਥੇ ਪੁੱਜੇ ਹੋ ਤੇ ਹਾਈਵੇ ਥਰਟ ਅਥਾਰਟੀ ਦੇ ਅਧਿਕਾਰੀ ਪੁੱਜੇ ਨੇ ਇਹਨਾਂ ਨੂੰ ਕੀ ਸਮੱਸਿਆ ਆ ਰਹੀ ਸੀ ਇਸ ਤਰ੍ਹਾਂ ਹੀ ਕਾਫੀ ਦੇਰ ਤੋਂ ਮੀਡੀਆ ਦੇ ਵਿੱਚ ਵੀ ਸੀ ਸਾਰੀ ਇਹ ਗੱਲਬਾਤ ਤੇ ਪਬਲਿਕ ਨੂੰ ਪ੍ਰੈਕਟੀਕਲੀ ਵੀ ਇਹ ਦਿੱਕਤ ਆ ਰਹੀ ਸੀ ਵੀ ਇਹ ਸੜਕ ਕਾਫੀ ਜਿਆਦਾ ਨੈਸ਼ਨਲ ਹਾਈਵੇਅ ਅਥਾਰਟੀ ਦੀ ਜਿਹੜੀ ਸੜਕ ਸੀ ਇਹ ਸਰਵਿਸ ਲੇਨ ਉਹ ਕਾਫੀ ਜਿਆਦਾ ਖਰਾਬ ਹੋ ਗਈ ਸੀ ਤੇ ਉਹਦੇ ਸੰਬੰਧ ਵਿੱਚ ਹੀ ਅੱਜ ਸਾਡਾ ਜਿਹੜਾ ਜੁਆਇੰਟ ਵਿਜ਼ਿਟ ਕੀਤੀ ਗਈ ਹੈ ਨੈਸ਼ਨਲ ਹਾਈਵੇਅ ਦੇ ਅਧਿਕਾਰੀ ਸਾਡੇ ਕੋਲ ਆਏ ਨੇ ਇਹਨਾਂ ਨੇ ਜਿਹੜੀਆਂ-ਜਿਹੜੀਆਂ ਸਮੱਸਿਆਵਾਂ ਸਾਨੂੰ ਦੱਸੀਆਂ ਨੇ ਉਹਨਾਂ ਦਾ ਅਸੀਂ ਜਲਦੀ ਹੱਲ ਕਰਨ ਜਾ ਰਹੇ ਹਾਂ ਅਸੀਂ ਉਹ ਇਹਨਾਂ ਨੂੰ ਹੱਲ ਕਰਕੇ ਦਵਾਂਗੇ ਬਾਕੀ ਇਹ ਸਾਨੂੰ ਜਿਹੜਾ ਹੈਗਾ 100 ਤੋਂ 120 ਮੀਟਰ ਦਾ ਜਿਹੜਾ ਏਰੀਆ ਜ਼ਿਆਦਾ ਡੈਮੇਜ ਹੈ ਉਹ ਸਾਨੂੰ ਇਹ ਰਿਪੇਅਰ ਕਰਕੇ ਦੇਣਗੇ ਜੀ ਆ ਕਿਹੜੀ ਸਮੱਸਿਆ ਆ ਰਹੀ ਸੀ ਜਮ ਪਾਣੀ ਦੀ ਕਹਿੰਦੇ ਵੀ ਡਰੇਨੇਜ ਪਾਣੀ ਕੱਢਦਾ ਉਸ ਦਾ ਕੀ ਕਰਦੇ ਆ ਹਾਂ ਉਹ ਇਹਦੀ ਹੈਗੀ ਪਾਣੀ ਦੀ ਸਮੱਸਿਆ ਤੇ ਉਹ ਅਸੀਂ ਉਹਦਾ ਵਸ ਟੈਂਡਰ ਲਗਾ ਚੁੱਕੇ ਆ ਤੇ ਉਹਦਾ ਵਰਕ ਆਰਡਰ ਵੀ ਜਾਰੀ ਹੋ ਗਿਆ ਹੈ ਤਕਰੀਬਨ ਬਾਕੀ ਉਹਦਾ ਕੰਮ ਜਿਹੜਾ ਜਲਦੀ ਜਲਦੀ ਠੇਕੇਦਾਰ ਨੂੰ ਕਰਕੇ ਸ਼ੁਰੂ ਕਰਵਾਇਆ ਜਾ ਰਿਹਾ ਸਾਡੇ ਨਾਲ ਸਾਡੇ ਕਾਉਂਸਲਰ ਵੀ ਜਿਹੜੇ ਮਿੱਟੂ ਜੀ ਵੀ ਨਾਲ ਹਾਜ਼ਰ ਨੇ ਅਸੀਂ ਉੱਥੇ ਇਹਨਾਂ ਦੇ ਨਾਲ ਸਹਿਯੋਗ ਲੈ ਕੇ ਇਕਦਾਰ ਨਾਲ ਗੱਲਬਾਤ ਕਰ ਰਹੇ ਹਾਂ ਜਿਵੇਂ ਜਲਦ ਤੋਂ ਜਲਦ ਉਹ ਆਪਣਾ ਕੰਮ ਸ਼ੁਰੂ ਕਰ ਦਵੇ ਤਾਂ ਕਿ ਜਿਹੜਾ ਇਧਰੋਂ ਪਾਣੀ ਜਾਂਦਾ ਹੈਗਾ ਘੁੰਮ ਕੇ ਨੈਸ਼ਨਲ ਹਾਈਵੇ ਵੱਲ ਦੀ ਉਹ ਸਿੱਧਾ ਐਸਟੀਪੀ ਨੂੰ ਜਾਏਗਾ ਜੀ ਟ੍ਰੀਟਮੈਂਟ ਪਲਾਂਟ ਚ ਪਾਣੀ ਪਉਣ ਜਾ ਰਹੇ ਹਾਂ ਤੁਸੀਂ ਕਰੋ ਹਾਂਜੀ ਹਾਂ ਜਿਹੜਾ ਇਧਰਲੇ ਪਾਸੇ ਦਾ ਏਰੀਆ ਨਹੀਂ ਪਾਣੀ ਦੇ ਵਿੱਚ ਇਰਟ ਲਾਣਾ ਸਹੀ ਹੋਣ ਕਰਕੇ ਹਾਂਜੀ ਇਧਰੋਂ ਜੈਬਰਾ ਰੋਡ ਵੱਲ ਦੀ ਘੁੰਮ ਕੇ ਜਾਂਦਾ ਸੀ ਉਹਨੂੰ ਅਸੀਂ ਇਧਰੋਂ ਸਿੱਧਾ ਜੋੜ ਦਾਂਗੇ ਜੀ ਹਾਂਜੀ ਬਿੱਟੂ ਜੀ ਜਿਸ ਤਰ੍ਹਾਂ ਕਿ ਲੋਕਾਂ ਨੂੰ ਭਾਰੀ ਸਮੱਸਿਆ ਸਾਹਮਣਾ ਕਰਨਾ ਪੈਂਦਾ ਸੀ ਇਹ ਰੋਡ ਬਹੁਤ ਟੁੱਟਿਆ ਹੋਇਆ ਸੀਗਾ ਜੋ ਰਾਜਮント ਰੋਡ ਹੈ ਕਿ ਅੱਜ ਅਧਿਕਾਰੀ ਆਏ ਨੇ ਨਗਰ ਕੌਂਸਲ ਦੇ ਜੋ ਸੁਪਰਡੈਂਟ ਨੇ ਉਹ ਵੀ ਇੱਥੇ ਆਏ ਨੇ ਤੇ ਕੀ ਕੰਮ ਕਰਵਾਇਆ ਜਾ ਰਿਹਾ ਦੇਖੋ ਗੱਲ ਹੈ ਜੀ ਅਸੀਂ ਕਾਫੀ ਜ਼ਿਆਦਾ ਤੋਂ ਦੇਖ ਰਹੇ ਹਾਂ ਕਿ ਉਹ ਰਾਜਮント ਰੋਡ ਹੈ ਇਹ ਜੀ ਹਾਲਤ ਬਹੁਤ ਖਾਸਤਾ ਹੈ ਇਹ ਸਾਡੇ 12 8 ਤੇ 9 ਬਾੜ ਦੇ ਨਾਲ ਵੀ ਲੱਗਦਾ ਅਕਸਰ ਲੋਕ ਸਾਡੇ ਕੋਲ ਆ ਕੇ ਜੀ ਹਲਕਾਂ ਦੀ ਸਮੱਸਿਆ ਲੈ ਕੇ ਵੀ ਆਉਂਦੇ ਨੇ ਪਰ ਅਸੀਂ ਹੁਣ ਕਈ ਦਿਨ ਹੋ ਗਏ ਐਸਡੀਓ ਸਾਹਿਬ ਤੇ ਮੈਂ ਖੁਦ ਅਜੀ ਉੱਚ ਅਧਿਕਾਰੀਆਂ ਨੂੰ ਮਿਲ ਰਹੇ ਹਾਂ ਇਹ ਅਧਿਕਾਰੀਆਂ ਆ ਆਇਰੇ ਸ਼ੁਭਰਟਨ ਸਾਹਿਬ ਵੀ ਸਾਡਾ ਪੂਰਾ ਸਾਥ ਦੇ ਰਹੇ ਨੇ ਕੰਮ 'ਚ ਅਜੇ ਨੂੰ ਇਹ ਹੀ ਕਹਿ ਵੀ ਸਾਡੀ ਬੇਨਤੀ ਹੈ ਜਿੱਦਾਂ ਜਿਹੜੇ ਪਰਲੋ ਕੋਈ ਪ੍ਰੋਬਲਮ ਆ ਰਹੀ ਆ ਤਾਂ ਕੋਈ ਨਾ ਕੋਈ ਹੱਲ ਕਰੇ ਜਾਵੇ ਬਾਕੀ ਪੂਰੀ ਜਾਣਕਾਰੀ ਛੋਟੂ ਸਾਰੇ ਆਪਣੇ ਇੰਜੀਨੀਅਰ ਸਾਹਿਬ ਨੇ ਤੇ ਸ਼ੁਭਰਟਨ ਸਾਹਿਬ ਨੇ ਦੇ ਹੀ ਦਿੱਤੀ ਆ ਆ ਵੀ ਗੱਲ ਦੀ ਹੱਲ ਦੇ ਦਾ ਹੋ ਰਿਹਾ ਆ ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਸੀ ਆਪਣਾ ਜ਼ੋਰ ਲਾ ਰਹੇ ਆ ਇਸ ਮੌਕੇ ਤੇ ਆਈਡੀਓ ਸਾਹਿਬ ਦੀ ਬਹੁਤ ਧੰਨਵਾਦ ਕਰਦੇ ਆ ਜਿਹੜੇ ਹਮੇਸ਼ਾ ਸਾਨੂੰ ਸਹਿਯੋਗ ਦਿੰਦੇ ਰਹੇ ਤੇ ਸਾਡੂੰ ਲੈ ਕੇ ਵੀ ਜਾ ਰਹੇ ਮੈਂ ਇੱਥੇ ਇੱਥੇ ਕੰਮ ਇਹ ਹੋਣਾ ਹੁਣ ਅਸੀਂ ਕਰ ਰਹੇ ਆਂ ਤੇ ਅ ਮਾਫੀ ਚਾਹੁੰਨੇ ਆ ਵੀ ਇਹ ਜਿਹੜੀ ਸਮੱਸਿਆ 'ਚ ਥੋੜਾ ਟਾਈਮ ਲੱਗ ਜਾਂਦਾ ਤੇ ਅਸੀਂ ਇਹਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਧੰਨਵਾਦ ਜੀ